ਆਮ ਆਦਮੀ ਪਾਰਟੀ ਦਾ ਗਠਨ ਦੇਸ਼ ਦੇ ਅੰਦਰ ਜੋ ਕਰਪਸ਼ਨ ਦੇ ਵਿਰੋਧ ਇੱਕ ਬਹੁਤ ਵੱਡਾ ਅੰਦੋਲਨ ਹੋਇਆ ਸੀ ਉਸ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਗਠਨ ਹੋਇਆ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਹਰਵਿੰਦ ਕੇਜਰੀਵਾਲ ਜੀ ਨੇ ਜਦੋਂ ਆਮ ਆਦਮੀ ਪਾਰਟੀ ਬਣਾਈ ਤਾਂ ਸਭ ਤੋਂ ਮੈਂ ਸਮਝਦਾ ਪਹਿਲਾਂ ਤੇ ਵੱਡਾ ਸਿਧਾਂਤ ਇਹ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਰਪਸ਼ਨ ਦੇ ਖਿਲਾਫ ਇੱਕ ਜੰਗ ਦੇ ਰੂਪ ਵਿੱਚ ਲਹੂਗੀ ਕਰਪਸ਼ਨ ਨੂੰ ਜੜ ਤੋਂ ਖਤਮ ਕਰਕੇ ਰਹੂਗੀ ਔਰ ਜਿੱਥੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਕਰਪਸ਼ਨ ਦੇ ਖਿਲਾਫ ਜ਼ਬਰਦਸਤ ਹੱਲਾ ਹੋਊਗਾ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਚ ਬਣੀ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ 2022 ਚ ਪੰਜਾਬ ਦੇ ਅੰਦਰ ਬਣੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਔਰ ਲਗਾਤਾਰ ਪਿਛਲੇ 3 ਸਾਲਾਂ ਦੀ ਇਹ ਗੱਲ ਕਰਾ ਜਿਹੜੇ ਦੇ ਨਾਲ ਤੋਂ ਲਗਾਤਾਰ ਭ੍ਰਿਸ਼ਟਾਚਾਰ ਦੇ ਖਿਲਾਫ ਲਗਾਤਾਰ ਕਰਪਸ਼ਨ ਦੇ ਖਿਲਾਫ ਇੱਕ ਬਹੁਤ ਵੱਡੀ ਜਿਹੜੀ ਜੰਗ ਆ ਉਹ ਸ਼ੁਰੂ ਕੀਤੀ ਹੋਈ ਆ ਭ੍ਰਿਸ਼ਟਾਚਾਰ ਨੂੰ ਜੜ ਤੋਂ ਖਤਮ ਕਰਨ ਦਾ ਪ੍ਰਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਿਆ ਭ੍ਰਿਸ਼ਟਾਚਾਰ چاہے ਕਿਸੇ ਵੀ ਲੈਵਲ ਦਾਗਾ ਉਹਨੂੰ ਪੰਜਾਬ ਚੋਂ ਖਤਮ ਕਰਨਾਗਾ ਥੋੜਾ ਸਮਾਂ ਪਹਿਲਾਂ ਸਾਨੂੰ ਕੁਝ ਕੰਪਲੇਂਟਸ ਜਿਹੜੀਆਂ ਉਹ ਤਹਿਸੀਲਦਾਰ ਸਾਹਿਬਾਨ ਦੇ ਖਿਲਾਫ ਕੁਝ ਕੰਪਲੇਂਟ ਜਿਹੜੀਆਂ ਨੇ ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਖਿਲਾਫ ਪਟਵਾਰੀਜ਼ ਦੇ ਖਿਲਾਫ ਮਿਲੀਆਂ ਉਹਨਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਜਿਹੜੀ ਆ ਪੰਜਾਬ ਦੇ ਅੰਦਰ ਹੋਈ ਅੱਜ ਪੰਜਾਬ ਦੇ ਲੋਕ ਬਹੁਤ ਵੱਡੀ ਰਾਹਤ ਜਿਹੜੀ ਆ ਮਹਿਸੂਸ ਕਰ ਰਹੇ ਨੇਗੇ ਕਿ ਪੰਜਾਬ ਦੇ ਅੰਦਰ ਉਹ ਭ੍ਰਿਸ਼ਟਾਚਾਰ ਜਿਹੜਾ ਉਹ ਡੇ ਬਾਏ ਡੇ ਖਤਮ ਹੋ ਰਿਹਾ ਹੈਗਾ ਲਗਾਤਾਰ ਭ੍ਰਸ਼ਟਾਚਾਰ ਨੂੰ ਚਾਹ ਤਹਿਸੀਲਾ ਹੋਣ ਚਾਹ ਪੁਲਿਸ ਸਟੇਸ਼ਨ ਹੋਣ ਚਾਹ ਹੋਰ ਜਨਤਕ ਅਫੀਸਰ ਹੋਣ ਉਹਨਾਂ ਸਾਰਿਆਂ ਚੋਂ ਖਤਮ ਕੀਤਾ ਜਾ ਰਿਹਾ ਹੈ ਲਗਾਤਾਰ ਭ੍ਰਸ਼ਟਾਚਾਰ ਦੇ ਖਿਲਾਫ ਬਾੜ ਜਿਹੜਾ ਉਹ ਪੰਜਾਬ ਦੇ ਅੰਦਰ ਹੋ ਰਿਹਾ ਅਸੀਂ ਦੇਖਿਆ ਕਿ ਜਦੋਂ ਸਾਨੂੰ ਕੁਝ ਸ਼ਿਕਾਇਤਾਂ ਮਿਲੀਆਂ ਕਿ ਬਹੁਤ ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ ਬਹੁਤ ਸਾਰੇ ਪੰਜਾਬ ਦੇ ਜਿਹੜੇ ਪੁਲਿਸ ਸਟੇਸ਼ਨ ਨੇ ਜਿਨ੍ਹਾਂ ਨੂੰ ਆਪਾਂ ਥਾਣੇ ਕਹ ਦਿੰਦੇ ਆ ਥਾਣਿਆਂ ਦੇ ਅੰਦਰ ਜਿਹੜਾ ਮੁੰਸ਼ੀ ਹੁੰਦਾ ਹੈਗਾ ਐਸਐਚਓ ਤਾਂ ਬਦਲਦੇ ਰਹਿੰਦੇ ਨੇ ਕਿ ਡੀਐਸਪੀ ਬਦਲਦੇ ਰਹਿੰਦੇ ਰਹਿੰਦੇ ਐਸਐਸਪੀ ਬਦਲਦੇ ਰਹਿੰਦੇ ਰਹਿੰਦੇ ਪਰ ਜਿਹੜਾ ਮੁਨਸ਼ੀ ਆ ਥਾਣੇ ਦਾ ਉਹ ਕੋਈ 10 ਸਾਲ ਤੋਂ ਕੋਈ 5 ਸਾਲ ਤੋਂ ਕੋਈ 8 ਸਾਲ ਤੋਂ ਕੋਈ 15 ਸਾਲ ਤੋਂ ਕੋਈ ਇੱਕੋ ਹੀ ਪੁਲਿਸ ਸਟੇਸ਼ਨ ਦੇ ਅੰਦਰ ਲੱਗਿਆ ਹੁੰਦਾ ਸੀਗਾ ਔਰ ਕਿਤੇ ਨਾ ਕਿਤੇ ਇੱਕੋ ਜਗ੍ਹਾ ਤੇ ਸਟੇਸ਼ਨ ਹੋਣ ਦਾ ਮਤਲਬ ਆ ਕਿ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦੀ ਜਿਹੜੀ ਸਮੈਲ ਆ ਉਹਨਾਂ ਲੋਕਾਂ ਚੋਂ ਆਉਂਦੀ ਸੀਗੀ ਸੋ ਸਰਕਾਰ ਨੇ ਵੱਡਾ ਫੈਸਲਾ ਕੀਤਾ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੱਡਾ ਫੈਸਲਾ ਕੀਤਾ ਕਿ ਜਿਹੜਾ ਵੀ ਬੁੰਸੀ ਜਿਹਨੂੰ ਐਮਐਸਸੀ ਵੀ ਕਹਦੇ ਨੇ ਆ ਜਿਹੜਾ ਵੀ ਐਮਐਸਸੀ ਕਿਸੇ ਵੀ ਪੁਲਿਸ ਸਟੇਸ਼ਨ ਦੇ ਅੰਦਰ 2 ਸਾਲ ਤੋਂ ਵੱਧ ਉਹਦੀ ਪੋਸਟਿੰਗ ਨੂੰ ਹੋ ਗਏ 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤਾਂ ਉਹਦੀ ਤਰੰਤ ਜਿਹੜੀ ਆ ਉਸ ਪੁਲਿਸ ਸਟੇਸ਼ਨ ਤੋਂ ਬਾਹਰ ਦਾ ਤਬਾਦਲਾ ਹੋਊਗਾ ਉਹਦਾ 2 ਸਾਲ ਤੋਂ ਬਾਅਦ ਕੋਈ ਵੀ ਐਮਐਸਸੀ ਕੋਈ ਵੀ ਜਿਹੜਾ ਹਵਲਦਾਰ ਆ ਕੋਈ ਵੀ ਜਿਹੜਾ ਮੁਨਸੀਆ ਠਾਣੇ ਦਾ ਉਹਦੀ ਪੋਸਟਿੰਗ 2 ਸਾਲ ਤੋਂ ਜ਼ਿਆਦਾ ਨਹੀਂ ਹੋ ਸਕਦੀ ਇਹ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆਗਾ ਇਹਦੇ ਨਾਲ ਬਹੁਤ ਵੱਡਾ ਫੈਸਲਾਗਾ ਅੱਜ ਇਸ ਫੈਸਲੇ ਤੇ ਕਾਰਵਾਈ ਕਰਦੇ ਆਂ ਅੱਜ ਇਸ ਫੈਸਲੇ ਤੇ ਕਾਰਵਾਈ ਕਰਦੇ ਆਂ ਲਗਭਗ 191 191 191 ਜਿਹੜੇ ਐਮ ਐਸ ਸੀ ਨੇ ਉਹ ਪੰਜਾਬ ਦੇ ਅੰਦਰੋਂ ਪੁਲਿਸ ਸਟੇਸ਼ਨਾਂ ਚੋ ਬਦਲੇ ਗਏ ਨੇ ਕਿ ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਆ ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਅੱਜ ਉਹ ਪੰਜਾਬ ਚ ਹੋਈ ਆ 191 191 ਮੈਂ ਫੇਰ ਦੁਹਰਾ ਦਿਆਂ 191 191 ਜਿਹੜੇ ਐਮ ਐਚ ਸੀ ਨੇਗੇ ਉਹ ਪੁਲਿਸ ਸਟੇਸ਼ਨਾਂ ਚੋ ਬਦਲ ਕੇ ਦੂਜੇ ਪੁਲਿਸ ਸਟੇਸ਼ਨਾਂ ਚ ਭੇਜੇ ਗਏ ਨੇ ਜਾਂ ਹੋਰ ਥਾਵਾਂ ਤੇ ਭੇਜੇ ਗਏ ਨੇ ਜਿ ਜਿਨ੍ਹਾਂ ਦਾ ਟਨਿਓਰ ਜਿਹੜਾਗਾ ਉਹ 2 ਸਾਲ ਦਾ ਹੋ ਗਿਆ ਸੀਗਾ ਸੋ ਮੈਂ ਸਾਰਿਆਂ ਦਾ ਜਿੱਥੇ ਵੀ ਸਾਨੂੰ ਭ੍ਰਿਸ਼ਟਾਚਾਰ ਦੀ ਸਮੈਲ ਤੱਕ ਆਉਂਦੀ ਆ ਜਿੱਥੇ ਵੀ ਸਾਨੂੰ ਮਾੜਾ ਮੋਟਾ ਵੀ ਪਤਾ ਲੱਗਦਾਗਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਉਥੇ ਹੀ ਸਖਤ ਐਕਸ਼ਨ ਜਿਹੜਾ ਅਸੀਂ ਲੈਨੇ ਆ ਬਿਲਕੁਲ ਭ੍ਰਿਸ਼ਟਾਚਾਰ ਨੂੰ ਜੜ ਤੋਂ ਖਤਮ ਕਰਨ ਦੀ ਸਾਡੀ ਜ਼ਿੰਮੇਵਾਰੀ ਆ ਔਰ ਉਹਨੂੰ ਖਤਮ ਕਰਾਂਗੇ ਜਿੰਨਾ ਮਰਜ਼ੀ ਪੋਲੀਟੀਕਲ ਪਾਰਟੀਆਂ ਵਿਰੋਧੀ ਪਾਰਟੀਆਂ ਜੋ ਕੁ ਸਮਰਜ਼ੀ ਬੋਲਦੀਆਂ ਰਹਿਣ ਪਰ ਸਾਡਾ ਕੰਮ ਆਸੀਂ ਆਪਣਾ ਕੰਮ ਕਰਦੇ ਰਹਾਂਗੇ ਸੋ ਮੈਂ ਸਮਝਦਾ ਅੱਜ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆ ਗਿਆ ਕਿ ਜਿਨ੍ਹਾਂ ਦੀ ਜਿਹੜੇ ਬੁਨਸੀਆਂ ਦੀ ਪੋਸਟਿੰਗ ਨੂੰ 2 ਸਾਲ ਹੋ ਗਏ ਉਹਨਾਂ ਨੂੰ ਤੁਰੰਤ ਬਦਲਿਆ ਜਾਊਗਾ ਅਰ ਜੋਸ ਆਰਡਰ ਦੇ ਉੱਤੇ ਅਮਲ ਕਰਦੇ ਆਂ ਉਸ ਆਰਡਰ ਦੇ ਉੱਤੇ ਕਾਰਵਾਈ ਕਰਦੇ ਆਂ 191 191 ਜਿਹੜੇ ਐਮ ਐਸ ਸੀ ਨੇ ਜਿਹੜੇ ਮੁੰਸ਼ੀ ਨੇਗੇ ਉਹ ਠਾਣਿਆਂ ਚੋਂ ਬਦਲ ਕੇ ਦੂਜੇ ਠਾਣਿਆਂ ਚ ਭੇਜੇ ਗਏ ਨੇ ਜਾਂ ਉਹਨਾਂ ਦੀ ਜਿਹੜੀ ਪੋਸਟਿੰਗ ਕਿਸੇ ਹੋਰ ਜਗ੍ਹਾ ਤੇ ਕੀਤੀ ਗਈ ਆ ਸੋ ਬਹੁਤ ਬਹੁਤ ਧੰਨਵਾਦ ਸਰ ਕੁਝ ਇਹਨੇ ਇਹ ਜਿਹੜੇ ਮੁੰਸ਼ੀ ਸੀਗੇ ਇਹਨਾਂ ਤੇ ਕੁਝ ਚੈੱਕ ਵੀ ਕੀਤਾ ਗਿਆ ਕੇ ਬਾਕੀ ਕਿਹੜੇ ਕਿਹੜੇ ਭ੍ਰਸ਼ਟਾਚਾਰ ਕਰ ਰਹੇ ਸੀਗੇ ਆ ਉਹਨਾਂ ਤੇ ਕੋਈ ਐਕਸ਼ਨ ਲਿੱਤਾ ਜਾਏ ਕਿਉਂਕਿ ਦੇਖੋ ਜਦੋਂ ਕੋਈ ਵੀ ਵਿਅਕਤੀ ਕਿਸੇ ਜਗ੍ਹਾ ਤੇ ਲੰਬਾ ਸਮਾਂ ਪੋਸਟਿੰਗ ਤੇ ਰਹਿੰਦਾਗਾ ਲੰਬਾ ਸਮਾਂ ਕਿਸੇ ਪੋਸਟ ਤੇ ਲੱਗੇ ਰਹਿੰਦਾਗਾ ਕਿਤਨਾ ਕਿਤੇ ਉਹ ਚਾਹੇ ਅਣ ਚਾਹੇ ਸਿੱਧੇ ਜਾਂ ਸਿੱਧੇ ਰੂਪ ਚ ਕਿਸ ਨਾ ਕਿਸੇ ਜਿਹੇ ਵਿਅਕਤੀ ਦੀ ਬਦਲ ਕਰ ਲੱਗ ਜਾਂਦਾਗਾ ਜਿਹੜਾ ਕਿ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਵਿਅਕਤੀ ਕਿੱਥੇ ਕੰਮ ਕਰਦਾਗਾ ਕਈ ਜਗ੍ਹਾ ਤੇ ਸਿੱਧੀਆਂ ਡਾਇਰੈਕਟਰ ਪੋਟਾਂ ਵੀ ਮਿਲੀਆਂ ਕਿ ਹਾਂ ਜੀ ਇਹ ਭ੍ਰਿਸ਼ਟਾਚਾਰ ਜਨ ਇਨਵੋਲਵ ਨੇਗੇ ਉਹਨਾਂ ਦੇ ਖਿਲਾਫ ਅਲੱਗ ਤੋਂ ਵੀ ਕਾਰਵਾਈ ਕੀਤੀ ਜਾਊਗੀ ਪਰ ਲੇਕਿਨ ਹਾਂ ਕਈ ਕਿ ਮੈਂ ਦੇਖਿਆ ਮੈਂ ਕਿਉਂਕਿ ਖੁਦ ਆ ਬਕਾਲਤ ਚ ਆਉਣਾਗਾ ਕਈ ਮੁੰਸੀ 15-15 20-20 ਸਾਲ ਇੱਕੀ ਪੁਲਿਸ ਸਟੇਸ਼ਨ ਦੀ ਲਾਂਦੇ ਸੀਗੇ ਉੱਥੇ ਹੀ ਉਹੀ ਕਈ ਹੋਮਗਾਰਡ ਵਾਲੇ ਵਿਅਕਤੀ ਜਾਂ ਦੂਸਰੇ ਵਿਅਕਤੀ ਪੁਲਿਸ ਸਟੇਸ਼ਨ ਚ ਜਿਨ੍ਹਾਂ ਨੂੰ ਆਪਾਂ ਸਿਪਾਹੀ ਕਹਿੰਦੇ ਆ 20 ਸਾਲ ਇੱਕੋ ਹੀ ਥਾਣੇ ਚਲਾਉਂਦੇ ਸੀਗੇ 25-25 ਸਾਲ ਇੱਕੋ ਹੀ ਥਾਣੇ ਚਲਾਉਂਦੇ ਸੀਗੇ ਸੋ ਕਰਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵੱਧ ਜਾਂਦੇ ਨੇਗੇ ਸੋ ਇਸੇ ਗੱਲ ਨੂੰ ਜਦੋਂ ਮਾਮਲਾ ਕੋ ਸਾਡੇ ਧਿਆਨ ਚ ਆਇਆ ਤਤੰਤਿਕ ਆਰਡਰ ਜਿਹੜਾ ਪਾਸ ਹੋਇਆ ਸਮੈਤ ਸੰਬੰਧਾ ਪੁਲਿਸ ਸਟੇਸ਼ਨਾਂ ਦੇ ਅੰਦਰੋਂ ਜਿਹੜੀ ਆ ਕਿਤੇ ਨਾ ਕਿਤੇ ਕ腐ਸ਼ਨ ਦੀ ਬੋ ਆਉਂਦੀ ਸੀ ਉਹ ਅੱਜ ਵੱਡੇ ਪੱਧਰ ਤੇ ਖਤਮ ਹੋਊਗਾ ਜੀ ਮਨਸ਼ੀ ਜਿਹੜਾ ਐਕਸਰ ਜਿਹੜੀ ਵੀ ਕੰਪਲੇਂਟ ਹੋਵੇ ਕੁਰਸ਼ੀ ਹੋਵੇ ਤਾਂ ਮਨਸ਼ੀ ਨੂੰ ਸਭ ਤੋਂ ਵੱਧ ਅਧਿਕ ਤਜਰਬਾ ਲੱਗਦਾ ਕਿ ਇਸ ਦੇ ਨਾਲ ਜਿਹੜੀਆਂ ਕੰਪਲੇਂਟਸ ਹੋਣ ਕਿਤੇ ਨਾ ਉਹ ਵੀ ਫੇਅਰ ਹੋਣਗੀਆਂ ਬਹੁਤ ਬਹੁਤ ਸਾਰਾ ਦੇਖੋ ਮਨਸ਼ੀ ਜਿਹੜਾ ਹੁੰਦਾ ਉਹਨੂੰ ਪੁਲਿਸ ਸਟੇਸ਼ਨ ਦੀ ਮਾਂ ਕਿਹਾ ਜਾਂਦਾ ਥਾਣੇ ਦੀ ਮਾਂ ਕਿਹਾ ਜਾਂਦਾ ਜਿਹੜਾ ਪੁਲਿਸ ਸਟੇਸ਼ਨ ਦੀ ਉਹ ਮਨਸ਼ੀ ਨੂੰ ਕਿਹਾ ਜਾਂਦਾ ਕਿ ਮਨਸ਼ੀ ਕੋਲੇ ਸਾਰਾ ਰਿਕਾਰਡ ਕਿੰਨੀਆਂ ਐਫਆਈਆਰ ਹੋਈਆਂ ਨਹੀਂਆਂ ਕਿੰਨੀਆਂ ਸਟੇਟਮੈਂਟਾਂ ਰੱਖੀਆਂ ਗਈਆਂ ਨਹੀਂਆਂ ਕਿੰਨੇ ਬੰਦੇ ਇੰਜਰਡ ਹੋਏ ਨੇਗੇ ਕਿੰਨੀਆਂ ਜਿਹੜੀਆਂ ਅਦਰਸ ਕੰਪਲੀਟ ਜਿਹੜੀਆਂ ਪ੍ਰਾਪਤ ਹੋਈਆਂ ਨੇਗੀਆਂ ਕਿੰਨਾ ਕਮਿਊਨੀਕੇਸ਼ਨ ਜਿਹੜਾ ਵੱਖ-ਵੱਖ ਡਿਪਾਰਟਮੈਂਟਾਂ ਦਾ ਉਹ ਸਾਰੇ ਦਾ ਰਿਕਾਰਡ ਜਿਹੜਾ ਮੁਨਸ਼ੀ ਕੋਲੇ ਹੁੰਦਾ ਹੈਗਾ ਸੋ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ ਸੋ ਉਹਦੇ ਤੇ ਅੱਜ ਮੈਂ ਸਮਝਦਾ ਇੱਕ ਹੋਰ ਟਰਾਂਸਪੇਰੈਂਸੀ ਲਿਆਂਦੀ ਗਈ ਆ ਇੱਕ ਹੋਰ ਅਕਾਉਂਟੇਬਿਲਟੀ ਜਿਹੜੀ ਆ ਉਹ ਫਿਕਸ ਕੀਤੀ ਗਈ ਆ ਇਹ ਬਹੁਤ ਵੱਡਾ ਚੈਪਟਰ ਆ ਕਿ ਅਕਾਉਂਟੇਬਿਲਟੀ ਫਿਕਸ ਹੋਈ ਆ ਔਰ ਟ੍ਰਾਂਸਪੇਰੈਂਸੀ ਆਈ ਹੈ ਸੋ ਇਹਦੇ ਨਾਲ ਮੈਸਾਂਵਿੰਦਾ ਹੋਰ ਐਫੀਸ਼ੀਐਂਸੀ ਜਿਹੜੀ ਆ ਐਫੀਸ਼ੀਐਂਸੀ ਜਿਹੜੀ ਆ ਹੋਰ ਪੁਲਿਸ ਪੁਲਿਸ ਦੇ ਵਿੱਚ ਆਊਗੀ ਦੇਖੋ ਕਾਫੀ ਸਾਰੀਆਂ ਕੰਪਲੇਂਟਸ ਸ਼ਿਕਾਇਤਾਂ ਵਗੈਰਾ ਵੀ ਆ ਜਾਂਦੇ ਦੇਖੋ ਕਾਫੀ ਸਾਰੀਆਂ ਕੰਪਲੇਂਟਸ ਵੀ ਮਿਲੀਆਂ ਸਿਗੀਆਂ ਔਰ ਇਹ ਵੀ ਸੱਚ ਹੈ ਕਿ ਜਦੋਂ ਬੰਦਾ ਲੰਬਾ ਸਮਾਂ ਰਹਿੰਦਾਗਾ ਤਾਂ ਕਿਤਨੇ ਕਿਤੇ ਚਾਂਸਸ ਜਿਹੜੇ ਨੇ ਕਰਪਸ਼ਨ ਦੇ ਬਾਝ ਜਾਂਦੇ ਨੇ ਕਿ ਸੋ ਜਿਹੜੀਆਂ ਕੰਪਲੇਂਟਸ ਮਿਲੀਆਂ ਸਾਰੇ ਜੜੋ ਵੀ ਅਨਾਲਿਸਿਸ ਹੋਇਆ ਤਾਂ ਉਸ ਤੋਂ ਬਾਅਦ ਨਿਕਲਿਆ ਕਿ ਅਮਤਸੀ ਜਿਹੜਾ ਜਿਹੜਾ ਮੁੰਸ਼ੀਆ ਉਹ 2 ਸਾਲ ਤੋਂ ਬਾਅਦ ਕਿਸੇ ਵੀ ਥਾਣੇ 'ਚ ਸੇਵਾ ਨਹੀਂ ਨਵਾ ਸਕਦਾ ਜੀ ਮਾ ਸਰ ਕੀ ਹੋਣਾ ਐਮਐਸ ਜਿਹਨਾਂ ਦੇ ਉੱਤੇ ਕੰਪਲੇਂਟ ਹੈ ਉਹਦੇ ਕਾਰਵਾਈਆਂ ਹੁਣ ਅੱਗੇ ਹੋਣਗੀਆਂ ਕਿਸੇ ਦਾ ਹਰੇ ਤਬਾਦਲੇ ਤੱਕ ਇਹਨਾਂ ਦਾ ਵਰਨਿੰਗ ਨਹੀਂ ਨਹੀਂ ਬਿਲਕੁਲ ਜਿੱਦੀ ਸ਼ਿਕਾਇਤ ਆਉਗੀ ਉਹਦੇ ਖਿਲਾਫ 24 ਘੰਟਿਆਂ 'ਚ ਕਾਰਵਾਈ ਹੋਊਗੀ ਜਿਨ੍ਹਾਂ ਦੇ ਖਿਲਾਫ ਸ਼ਿਕਾਇਤਾਂ ਆ ਰਹੀਆਂ ਨੇ 24 ਘੰਟਿਆਂ 'ਚ ਕਾਰਵਾਈ ਹੋ ਰਹੀ ਹੈ ਚਾਹੇ ਕੋਈ ਜੂਨੀਅਰ ਆਫਸਰਾ ਚਾਹੇ ਕੋਈ ਸੀਨੀਅਰ ਆਫਸਰਾ ਕਰਾਪਸ਼ਨ ਜਿਹੜੀ ਆ ਪੰਜਾਬ 'ਚ ਨਹੀਂ ਰਹਿਣ ਦਿੱਤੀ ਜਾਊਗੀ ਮੰਤਰੀ ਇਕੱਲੇ ਮੁੰਸ਼ੀਆਂ ਲਈ ਜਾਂ ਆਨ ਵਾਲੇ ਦਿਨਾਂ 'ਚ ਹੋਰ ਰ ਉਹ ਮੁਨਸੀਪਾ ਤੇ ਲਾਗੂ ਹੋਇਆਗਾ ਆਉਣ ਵਾਲੇ ਸਮੇਂ 'ਚ ਸਮੇਂ-ਸਮੇਂ ਸਰ ਤੁਸੀਂ ਦੇਖੋਗੇ ਕਿ ਵੱਡੇ ਬਦਲਾਅ ਤੁਹਾਨੂੰ ਦੇਖਣ ਨੂੰ ਮਿਲਣਗੇ ਕਿ ਪੰਜਾਬ ਦੇ ਅੰਦਰ ਉਹ ਜਿਹੜੀ ਕਰਪਸ਼ਨ ਆ ਉਹ ਜੜ ਤੋਂ ਖਤਮ ਹੋਊਗੀ ਜੀ ਇਹ ਵੀ ਸਾਡੇ ਸਾਹਮਣੇ ਵੀ ਹੋਰ ਨਸ਼ਾ ਬੋਲ ਚੱਲਿਆ ਸੀ ਸਾਰੇ ਵਿਭਾਗਾਂ ਨੂੰ ਲਿਖਿਆ ਉਹਨਾਂ ਨੇ ਉਹਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਨਾਗਰਿਕ ਸੇਵਾਵਾਂ ਜਿਹੜੀਆਂ ਹੁਣ ਤੱਕ ਨਹੀਂ ਦਿੱਤੀਆਂ ਗਈਆਂ ਕਿੰਨੀਆਂ ਦਿੱਤੀਆਂ ਕਿੰਨੀਆਂ ਪੈਂਡਿੰਗ ਨੇ ਤੇ ਉਹਦੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਅਗਰ ਜ਼ਿਆਦਾ ਚਿਰ ਤੋਂ ਪੈਂਡਿੰਗ ਹੋਈਆਂ ਤੇ ਅਸੀਂ ਭ੍ਰਸ਼ਟਾਚਾਰੀ ਨੂੰ ਬਿਲਕੁਲ ਸਾਡੇ ਮਨਜੋਗ ਚੀਫ ਸੈਕਟਰੀ ਸਾਹਿਬ ਨੇ ਇੱਕ ਡਿਟੇਲਡ ਆਰਡਰ ਜਿਹੜਾ ਉਹ ਵਕ ਵਕ ਡਿਪਾਰਟਮੈਂਟਾਂ ਨੂੰ ਕੱਢਿਆ ਗਿਆ ਕਿ ਲੋਕਾਂ ਦੀਆਂ ਸ਼ਿਕਾਇਤਾਂ ਜਾਂ ਲੋਕਾਂ ਦੇ ਕਾਮਕਾਰ ਜਿਹੜੇ ਵੀ ਡਿਪਾਰਟਮੈਂਟਾਂ ਕੋਲੇ ਪੈਂਡਿੰਗ ਨੇ ਜੇ ਉਹਨਾਂ ਦੇ ਇੱਕ ਸਫੀਸ਼ੀਐਂਟ ਟਾਈਮ ਤੋਂ ਬਾਅਦ ਕਿਉਂਕਿ ਸਫੀਸ਼ੀਐਂਟ ਟਾਈਮ ਚਾਹੀਦਾ ਆਫੀਸਰ ਨੂੰ ਤੇ ਐਕਸ਼ਨ ਲੈਣ ਲਈ ਜੇ ਇੱਕ ਸਫੀਸ਼ੀਐਂਟ ਟਾਈਮ ਤੋਂ ਬਾਅਦ ਉਹਦੇ ਚ ਡਿਲੇ ਹੁੰਦੀ ਆ ਉਹ ਸ਼ਿਕਾਇਤ ਦਾ ਨਿਪਟਾਰਾ ਜਾਂ ਉਹਦੇ ਕੰਮ ਦਾ ਨਿਪਟਾਰਾ ਜਾਂ ਉਹਦੀ ਕੋਈ ਜ਼ਰੂਰੀ ਜਿਹੜੀ ਐਨਓਸੀ ਆ ਉਹਦੇ ਵਿੱਚ ਡੇਲੇ ਹੁੰਦੀ ਆ ਤਾਂ ਉੱਥੇ ਕਰਾਪਸ਼ਨ ਹੋਣ ਦੇ ਚਾਂਸਸ ਵੱਧ ਜਾਂਦੇ ਨੇਗੇ ਸੋ ਸਾਰਿਆਂ ਦੀ ਐਕਸਪਲੇਨੇਸ਼ਨ ਕਾਲ ਕੀਤੀ ਗਈ ਆ ਜਿੱਥੇ ਡਿਲੇ ਜਿਹੜੀ ਆ ਇਹ ਨਾ ਆਰਡਰ ਨਹੀਂ ਹੋਊਗੀ ਜੇ ਡਿਲੇ ਜਿਹੜੀ ਆ ਜ਼ਿਆਦਾ ਹੋਊਗੀ ਉਹਨਾਂ ਸਾਰਿਆਂ ਤੋਂ ਮਾਮਲਿਆਂ ਤੇ ਜਿਹੜਾ ਹੈਗਾ ਧਿਆਨ ਚ ਲਿਆ ਕੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਜੀ ਬਸ ਸਾਹਿਬ ਇੱਕ ਪਾਸੇ ਯੋਧ ਦਸ਼ਾ ਕਰੋ ਕਿ ਚੱਲ ਰਿਹਾ ਦੂਸਰੇ ਪਾਸੇ ਸ਼ਰਾਬ ਸੇ ਰੈਵਨਿਊ ਦਾ ਜਿਹੜਾ ਟਾਰਗੇਟ ਆ 11200 ਕੋਰ ਕਰ ਦਿੱਤਾ ਇੱਕ ਪਾਸੇ ਅਸੀਂ ਕਹਿੰਦੇ ਆ ਕਿ ਨਸ਼ੇ ਖਤਮ ਨੂੰ ਦੂਸਰੇ ਪਾਸੇ ਸ਼ਰਾਬ ਤੋਂ ਸੇ ਟਾਰਗੇਟ ਦਾ ਰੈਵਨਿਊ ਕਰੇਪ ਚਾਹਵਾ ਟਾਰਗੇਟ ਟਾਰਗੇਟ ਵਧਾਉਣ ਨਾਲ ਇਹ ਨਹੀਂ ਹੈਗਾ ਕਿ ਕਿ ਕੰਜ਼ਮਪਸ਼ਨ ਵੱਧ ਜੂਗੀ ਟਾਰਗੇਟ ਵਧਾਉਣ ਨਾਲ ਮੈਂ ਛੋਟੇ ਵੀ ਕਲੈਰਿਕ ਕਰ ਦਿਆ ਤੁਹਾਨੂੰ ਕਲੈਰੀਫਾਈ ਕਰ ਦਿਆ ਕਿ ਟਾਰਗੇਟ ਬਤਾਉਣ ਦਾ ਮਕਸਦ ਇਹ ਨਹੀਂ ਹੈਗਾ ਕਿ ਕੰਜ਼ਮਪਸ਼ਨ ਵੱਧ ਜੂਗੀ ਸੋ ਟਾਰਗੇਟ ਹਮੇਸ਼ਾ ਹੀ ਟਾਰਗੇਟ ਹਮੇਸ਼ਾ ਹੀ ਜਿਹੜੇ ਨੇ ਕਿ ਹਰੇਕ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਲਗਾਤਾਰ ਟਾਰਗੇਟ ਵਧਾ ਰਹੀ ਆ ਇਹ ਤਾਂ ਪੁਰਾਣੀਆਂ ਸਰਕਾਰ ਸਰਕਾਰਾਂ ਸੀਆਂ ਜਿਹੜੀਆਂ ਬਸ ਸਭੰ ਦਾ ਸ਼ਰਾਬ ਦੇ ਮਾਫੀਆ ਜਿਹਨਾਂ ਦੇ ਹੱਥ ਰੰਗੇ ਹੋਏ ਸੀਗੇ ਸ਼ੁਰੂਆਤ ਪੰਜਾਬ ਦੇ ਅੰਦਰ ਸ਼ਰਾਬ ਦੇ ਮਾਫੀਆ ਦੀ ਇਕਾਲੀ ਦਲ ਬੀਜੇਪੀ ਨੇ ਕੀਤੀ ਉਹਨੂੰ ਕੈਰੀ ਫਾਰਵਰਡ ਉਹਨੂੰ ਅੱਗੇ ਲੈ ਕੇ ਗਈ ਕਾਂਗਰਸ ਪਾਰਟੀ ਤੋਂ ਅਸੀਂ ਦਾ ਹਰ ਜਗ੍ਹਾ ਤੇ ਜਿੱਥੇ ਵੀ ਸਾਨੂੰ ਮਾਫੀਆ ਨਜ਼ਰ ਆਉਂਦਾ ਖਤਮ ਕਰ ਰਿਹਾ ਥੈਂਕ ਯੂ ਜੀ